ਜੀ। ਰਾਮ ਕਲੀ ਮਹਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਮ ਪਾਇਆ ਸਹਿਜ ਸੇਤੀ, ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦ ਤੰ ਗਾਵੋ ਹਰਿ ਕੇਰਾ, ਮਨ ਜਿਨੇ ਵਸਾਇਆ। ਕਹਿ ਗਏ ਨਾਨਕ ਆਨੰਦ ਹੁਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਅਨੰਦ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਣਾ। ਆਪਣਾ ਗਲਾ ਸਮਰਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹਿ ਗਏ ਨਾਨਕ ਮਨ ਮੇਰੇ, ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਕਰਦਾਂ ਤੇਰੇ ਸਭ ਕਿਛ ਜਿ ਸੋਭਾਵੈ। ਸਦਾ ਸਿਫਤਿ ਸਲਾਹ ਤੇਰੀ, ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ, ਬਾਜੇ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੇ। ਸਾਚਾ ਨਾਮ ਮੇਰਾ ਆਧਾਰੁ, ਸਚ ਨਾਮ ਆਧਾਰ ਮੇਰਾ। ਜਿਨ ਭੁਖਾਂ ਸਭ ਗਵਾਈਆਂ, ਹਰ ਸਾਧ ਸੁਖ ਮਨ ਆਏ ਵਸਿਆ। ਜਿਨ ਇੱਛਾ ਸਭ ਪੁਜਾਈਆਂ, ਸਦਾ ਕੁਰਬਾਨ ਕੀਤਾ ਗੁਰੂ ਭੇਟੋ, ਜਿਸ ਦੀਆਂ ਇਹ ਵਡਿਆਈਆਂ। ਕਹਿ ਨਾਨਕ ਸੁਨੋ ਸੰਤ, ਸ਼ਬਦ ਧਰਹੁ ਪਿਆਰੁ। ਸਾਚਾ ਨਾਮ ਮੇਰਾ ਆਧਾਰੁ। ਬਾਜੇ ਪੰਚੂ ਸ਼ਬਦ ਤੁਧ ਘਰ ਸੁਭਾਗੈ, ਹਰ ਸੁਭਾਗੈ ਸ਼ਬਦ ਬਾਜੇ। ਕਲਾ ਜਿਤ ਕਰਤਾ ਦੀਆ। ਪੰਚ ਦੂਤ ਤੁਧ ਬਸ ਕੀਤੇ, ਕਾਲ ਕੰਟਕ ਮਾਰਿਆ। ਪੁਰ ਕਰਮ ਭਇਆ ਤੁਧ ਜਨੰਗ, ਸੇ ਨਾਮ ਹਰਿ ਕੈ ਲਾਗੇ।
ਕਹੈ ਨਾਨਕ ਤਹ ਸੁਖ ਹੋਆ, ਤਿਤ ਕਰ ਅਨਹਦ ਬਾਜੇ। ਸਚ ਲੇਵੈ ਬਿਨ ਦੇਹ ਨਿਮਾਣੀ, ਦੇਹ ਨਿਮਾਣੀ ਲੇਵੈ ਬਾਝੋ, ਕਿਆ ਕਰੇ ਵਿਚਾਰੀਆ। ਤੁਧ ਵਸ ਸਮਰੱਥ ਕੋਇ ਨਾਹੀ, ਕਿਰਪਾ ਕਰ ਬਨਵਾਰੀਆ। ਏਸ ਨੋ ਰਥਉ ਨਾਹੀ, ਸ਼ਬਦ ਲਗ ਸਵਾਰੀਆ। ਕਹੈ ਨਾਨਕ ਲੇਵੈ ਬਾਝੋ, ਕਿਆ ਕਰੇ ਵਿਚਾਰੀਆ। ਆਨੰਦ ਆਨੰਦ ਸਭ ਕੋ ਕੋਇ, ਅਨੰਦ ਗੁਰੂ ਤੇ ਜਾਣਿਆ। ਜਨ ਆਨੰਦ ਸਦਾ ਗੁਰ ਤੇ, ਕਿਰਪਾ ਕਰੇ ਪਿਆਰਿਆ। ਹਰਿ ਕਿਰਪਾ ਕਰੇ ਮੇ ਕਟੇ, ਗਿਆਨ ਅੰਜਨ ਸਾਰਿਆ। ਅੰਦਰ ਹੋ ਜਨ ਕਾ ਮੋਹ ਟੁਟਾ, ਤਿਨ ਕੈ ਸ਼ਬਦ ਤੇ ਸਵਾਰਿਆ। ਕਹੈ ਨਾਨਕ ਇਹ ਆਨੰਦ ਗਈ, ਆਨੰਦ ਗੁਰ ਤੇ ਜਾਣਿਆ। ਬਾਬਾ ਜਿਤੋਂ ਦੇਹੀ ਸੋਇ ਜਨ ਭਾਵੈ, ਪਾਵੈ ਤਾਂ ਸੋ ਜਨ ਦੇ, ਜਿਸ ਨੋ ਕਿਆ ਕਰੇ ਵਿਚਾਰਿਆ। ਇਕ ਬਰਮ ਬੋਲੇ ਵੀਰੇ ਦਹਿ ਦਿਸ, ਇਕ ਨਾਮ ਲਾਗ ਸਵਾਰਿਆ। ਗੁਰ ਪ੍ਰਸਾਦੀ ਮਨ ਭਇਆ ਨਿਰਮਲ, ਜਿਨਾ ਬਨ ਬਾਬਈ। ਕਹੈ ਨਾਨਕ ਜਿਸ ਦੇਹ ਪਿਆਰੀ, ਸੋਈ ਜਨ ਬਾਬਾਈ। ਆਵ ਕੋ ਸੰਗ ਪਿਆਰਿਓ, ਕਤ ਕੀ ਕਰਹਿ ਕਹਾਣੀ, ਕਰਹਿ ਕਹਾਣੀ ਕਥ ਕੇਰੀ, ਕਿਤ ਦੁਆਰੈ ਪਾਈਐ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਐ ਬਾਈਏ। ਹੁਕਮ ਮਨੋ ਗੁਰੂ ਕੇਰਾ, ਗਾਵਹੁ ਸੱਚੀ ਬਾਣੀ। ਕਹੈ ਨਾਨਕ ਸੁਨਹੁ ਸੰਤ, ਕਥਹੁ ਕਥ ਕਹਾਣੀ। ਏ ਮਨ ਜੰਜਲ ਚਤੁਰਾਈ ਕਿਨੈ ਨ ਪਾਇਆ, ਚਤੁਰਾਈ ਨ ਪਾਇਆ ਕਿਨੈ ਦੋਸਨ ਮਨ ਮੇਰਿਆ। ਏ ਮਾਇਆ ਮੋਹਣੀ ਜਨੇਤ ਬਰਮ ਬੁਲਾਇਆ, ਮਾਇਆ ਤਾਂ ਮੋਹਣੀ ਤਿਨੈ ਕੀਤੀ, ਜਿਨ ਡਗਲੀ ਪਾਈਆ।
ਕੁਰਬਾਨ ਕੀਤ ਤਿਸ ਮਿਟੋ ਜਨਮ ਮੀਠ ਲਾਇਆ। ਕਹੈ ਨਾਨਕ ਮਨ ਚੰਚਲ ਚਤੁਰਾਈ ਕਿਨੈ ਨ ਪਾਇਆ। ਏ ਮਨ ਪਿਆਰਿਆ ਤੂੰ ਸਦਾ ਸੁਸਮਲੇ, ਏਕ ਕੁਟੁੰਬ ਤੁੰਜ ਦੇਖਦਾ ਚੱਲੈ ਨਾਹੀ ਤੇਰੇ ਨਾਲੇ। ਸਾਥੀ ਦੇ ਚੱਲੈ ਨਾਹੀ ਤਿਸ ਨਾਲ ਕਿੰਜ ਤਲਾਈਐ। ਐਸਾ ਕਮਲ ਨ ਕੀਚੈ ਜਿਤੇ ਅੰਤ ਬਛੋਤਾਈਐ। ਸਤਿਗੁਰੂ ਕਾ ਦੇ ਸੁਣਤ ਓ ਮੈਂ ਤੇਰੇ ਨਾਲੇ। ਕਹੈ ਨਾਨਕ ਮਨ ਪਿਆਰੇ ਤੂੰ ਸਦਾ ਸੁਸਮਲੇ। ਗਮੈ ਗੋਚਰ ਤੇਰੇ ਅੰਤ ਨ ਭਇਆ, ਅੰਤ ਨ ਭਇ ਕਿਨ ਤੇਰਾ। ਆਪਣਾ ਬਤੁ ਜਾਣੈ ਏ ਜਨ ਸੋ ਖੇਲ ਨੇਰਾ। ਕਿਆ ਕੋ ਆਖ ਵਖਾਨਾਈ ਆਖੈ ਤਾਂ ਵੇਖੈ ਸਭ ਤੂੰ ਹੈ ਜਿਨ ਜਗਤ ਉਪਾਇਆ। ਕਹੈ ਨਾਨਕ ਤੋ ਸਦਾ ਗਮਹਿ ਤੇਰਾ ਅੰਤ ਨ ਭਇਆ। ਸੋ ਨਰ ਮਨ ਜਨ ਅੰਮ੍ਰਿਤ ਖੋਜਦੀ, ਸੋ ਅੰਮ੍ਰਿਤ ਗੁਰ ਤੇ ਪਾਇਆ। ਪਾਇਆ ਅੰਮ੍ਰਿਤ ਕਰ ਕਿਰਪਾ ਕੀਨੀ, ਸੱਚਾ ਮਨ ਵਸਾਇਆ। ਇਹ ਜਨ ਸਭ ਤੋਦ ਬਾਈ, ਇਕ ਵੇਕ ਵਰਸਨ ਆਇਆ। ਲਾਭ ਲੋਭ ਹੰਕਾਰ ਚੋਕਾ ਸਤਿਗੁਰ ਬਾਲਾ ਪਾਇਆ। ਕਹੈ ਨਾਨਕ ਸੁਨੋ ਅੰਬ ਤੁਟਾ, ਤਨ ਅੰਮ੍ਰਿਤ ਗੁਰ ਤੇ ਪਾਇਆ। ਭਗਤਾਂ ਕੀ ਚੰਨ ਰਲੀ ਚੱਲਨ ਨਿਰਲੇ ਭਗਤਾਂ ਦੇ ਏਕਾ ਮਾਰਗ ਚੱਲਣਾ। ਲਬ ਲੋਭ ਹੰਕਾਰ ਤਜ ਤ੍ਰਿਸ਼ਨਾ, ਬਹੁਤ ਨਹੀਂ ਬੋਲਣਾ। ਕੰਨਿਆ ਦੇਖੀ ਵਾਲੋ ਨੇਕੀ, ਏਤ ਮਾਰਗ ਜਾਣਾ। ਕਰ ਪ੍ਰਸਾਦਿ ਜਿਨੀ ਆਪ ਤਜਿਆ, ਆਰ ਵਾਸਨਾ ਸਮਾਨ। ਕਹੈ ਨਾਨਕ ਚਾਲ ਭਗਤਾ, ਜੁਗ ਕੋ ਜੁਗ ਨਿਰਾਲੀ। ਜਿਉਂਦ ਚਲਾਈ ਤਿਵ ਚਲੈ ਸੁਆਮੀ, ਪੁਰ ਕਿਆ ਜਾਣਾ ਗੁਣ ਨੇਰੇ। ਜਿਤ ਚਲਾਈ ਤਿਵੈ ਚੱਲਹਿ, ਜਿਨਾ ਮਾਰਗ ਬਾਬਾਈ। ਕਰ ਕਿਰਪਾ ਜਿਨ ਨਾਮ ਲਾਹੀ, ਤੇ ਹਰ ਹਰ ਸਦਾ ਦਇਆ ਬਾਈ। ਜਨਮ ਕਥਾ ਸੁਨਾਈ ਆਪਣੀ, ਸੇ ਗੁਰਦੁਆਰੇ ਸੁਖ ਬਾਬਾਈ। ਕਹੈ ਨਾਨਕ ਸੱਚੇ ਸਾਹਿਬ ਜੰਬਾ ਵਿੱਚ ਵਿੱਚ ਲਵਹੀ। ਏ ਸੋਹਿਲਾ ਸ਼ਬਦ ਸੁਹਾਵਾ ਸ਼ਬਦ ਸੁਹਾਵਾ ਸਦਾ ਸੋਹਿਲਾ। ਸਤਿਗੁਰ ਸੁਨਾਇਆ। ਏਦਨ ਕਾ ਮਨ ਵਸਿਆ ਤੁਰੰਗ ਲਿਖਿਆ ਆਇਆ। ਕਬਰੇ ਕਨੇਰੇ ਕਰਗੈ ਗੱਲਾਂ ਗੱਲੀ ਕਨੈ ਨੰਬਇ। ਕਹੈ ਨਾਨਕ ਸ਼ਬਦ ਸੋਹਿਲਾ ਸਤਿਗੁਰ ਸੁਨਾਇਆ। ਅਬਿਤ ਹੋਇ ਸੇ ਜਨਾ ਜਿਨੇ ਹਰਿ ਆਇਆ ਹਰਿ ਆਇਆ ਬਮਿਤ ਹੋਇ। ਗੁਰਮੁਖ ਜਿਨੀ ਧਿਆਇਆ। ਅੰਮ੍ਰਿਤ ਮਾਤਾ ਪਿਤਾ ਕੁਟੰਬ ਸਹਿਤ ਸਿਉ ਅੰਮ੍ਰਿਤ ਸੰਗਤ ਸਵਾਈਆ। ਕਹਿੰਦੇ ਪੰਡਿਤ ਸੁਣਦੇ ਪੰਡਿਤ ਸੇ ਪੰਡਿਤ ਜਿਨੀ ਮਨ ਵਸਾਇਓ। ਕਹੈ ਨਾਨਕ ਸੇ ਪੰਡਿਤ ਜਿਨੀ ਗੁਰਮੁਖ ਹਰ ਹਰਿ ਧਿਆਇਆ। ਕਰਮੀ ਸਹਿਜਨ ਉਬਜੈ ਬਿਨ ਸਹਿਜੈ ਸਿਸਾ ਨ ਜਾਇ। ਨ ਜਾਇ ਸਿਸਾ ਕਿਦੈ ਸੰਜਮ ਰਹੀ ਕਰਮ ਕਮਾਈ। ਸਸਾ ਜੀਉ ਮਲੇ ਨ ਗਏ ਕਿਦ ਸੰਜਮ ਦੁਤਨ ਜਾਇ। ਮਨ ਧੋਵੋ ਸ਼ਬਦ ਲਗੋ ਹਰ ਸਿਉ ਰਹੋ ਜਿਤ ਲਾਇ। ਕਹੈ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੈ ਏ ਸਸਾ ਇਮ ਜਾਇ। ਜੀਉ ਮੈਲੇ ਬਾਹਰੋ ਨਿਰਮਲ ਬਾਹਰੋ ਨਿਰਮਲ ਜੀਉ ਤਮ ਮੈਲੇ। ਤਿੰਨੇ ਜਨਮ ਜੁਇ ਹਰਿਆ। ਇਹ ਦਸਨਾ ਵੱਡਾ ਰੋਗ ਲਗਾ ਮਨ ਮਨ ਵਿਸਾਦਿਆ। ਬੇਦਮ ਨਾਮ ਉਤਮ ਸੋ ਸੁਣੈ ਨਾਹੀ ਰੰਗ ਜਮੇ ਤਨ ਲਿਆ। ਕਹੈ ਨਾਨਕ ਜਿਨ ਸੱਚ ਤਜਿਆ ਕੂੜੇ ਲਾਗੇ ਤਿਨੀ ਜਨਮ ਜੁਐ ਹਾਰਿਆ। ਜੀਹੋ ਨਿਰਮਲ ਬਾਹਰੋਂ ਨਿਰਮਲ ਬਾਰੋ ਤਾ ਨਿਰਮਲ ਜੀ ਹੋ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ। ਕੂੜ ਕੀ ਸੋਈ ਵੰਚੈ ਨਾਹੀ, ਮਨਸਾ ਸਸਮਾਣੀ। ਜਨਮ ਰਜਨ ਘਟਿਆ ਭਲੇ ਸੇ ਬਣ ਜਾਲੇ। ਕਹੇ ਨਾ ਜਿਨ ਮਰਨ ਨਿਰਮਲ, ਸਦਾ ਰਹੈ ਗੁਰ ਨਾਲੇ। ਜੇ ਕੋ ਸਿੱਖ ਗੁਰੂ ਸੇਤੀ ਸਨਮੁਖ ਹੋਏ, ਹੋਵੇ ਤਾਂ ਸਨਮੁਖ ਸਿੱਖ ਗਈ। ਜਿਉ ਰਹੈ ਗੁਰ ਨਾਲੇ। ਗੁਰ ਕੇ ਚਰਨ ਹਿਰਦੈ ਤੇ ਆਏ, ਅੰਤਰ ਆਤਮੈ ਸਮਾਲੇ। ਅਬ ਛੱਡ ਸਦਰ ਮਰਨੇ, ਗੁਰ ਬਿਨ ਅਵਰ ਨ ਜਾਣੈ ਕੋਈ। ਕਹਿ ਗਏ ਨਾਨਕ ਸੁਨੋ ਸੰਤੋ, ਸੋ ਸਿਖ ਸਨਮੁਖ ਹੋਏ। ਏਕੋ ਗੁਰ ਤੇ ਬੇਮੁਖ ਹੋਏ, ਬਿਨ ਸਤਿਗੁਰ ਮੁਕਤ ਨ ਪਾਵੇ। ਪਾਵੇ ਮੁਕਤ ਨ ਹੋਰ ਤੰਗੋਈ, ਪੁੱਛੋ ਵੇਖਿਆ ਜਾਈ। ਨੇਕ ਜੁਨੇ ਬਰਮੇ ਆਵੇ, ਬਿਨ ਸਤਿਗੁਰ ਮੁਕਤ ਨ ਪਾਈ। ਫਿਰ ਮੁਕਤ ਪਾਈ ਲਾਗ ਚਰਣੀ, ਸਤਿਗੁਰ ਸਦ ਸੁਨਾਈ। ਕਹਿ ਨਾਨਕ ਵਿਚਾਰ ਦੇਖੋ, ਬਿਨ ਸਤਿਗੁਰ ਮੁਕਤ ਨ ਪਾਈ। ਆਬਹੋ ਸਿੱਖ ਸਤਿਗੁਰ ਅੰਗ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀ ਅਸਰ ਬਾਣੀ। ਜਿਨ ਕੋ ਨਜ਼ਰ ਕਰਮ ਹੋਏ, ਹਿਰਦੈ ਤਨ ਸਮਾਨੀ। ਪੀਵੋ ਅੰਮ੍ਰਿਤ ਸਦਾ ਰਹੋ, ਆਰੰਗ ਜਪਹੁ ਸਰੰਗ ਬਾਣੀ। ਕਹੈ ਨਾਨਕ ਸਦਾ ਗਾਵੋ ਏ ਸੱਚੀ ਬਾਣੀ। ਸਤਿਗੁਰੂ ਬਿਨ ਹੋਰ ਕੱਚੀ ਹੈ ਬਾਣੀ। ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ, ਹੋਰ ਕੱਚੀ ਬਾਣੀ। ਕਹਿੰਦੇ ਕੱਚੇ ਸੁਣਦੇ ਕੱਚੇ, ਕੱਚੀ ਆਖ ਵਖਾਣੀ। ਹਰ ਘਰ ਨਿਤ ਕਰੰਗੈ ਰਸਨਾ, ਕਹੀ ਅੰਗ ਸੁਣ ਜਾਣੀ। ਚਿਤ ਜਿਨ ਕਾ ਹਿਰ ਲਿਆ, ਮਾਇਆ ਬੋਲਨ ਪੈ ਰਵਾਨੀ। ਕਹੈ ਨਾਨਕ ਸਤਿਗੁਰ ਬਾਝੋ, ਹੋਰ ਕੱਚੀ ਬਾਣੀ। ਗੁਰ ਕਾ ਸ਼ਬਦ ਰਤਨ ਹੈ, ਏਦੇ ਜਿਤ ਚੜਾਉ। ਸਤ ਰਤਨ ਜਿਤ ਮਨ ਲਾਗਾ, ਏਉ ਅਸਮਾ। ਸ਼ਬਦ ਸਿਤੀ ਮਨ ਮਿਲਿਆ, ਸੱਚੇ ਲਾਇਆ ਬਾਉ। ਆਪੇ ਹੀਰਾ ਰਤਨ ਅੰਬੇ, ਰਤਨਾਂ ਦੇ ਬਚਾਏ। ਐ ਨਾਨਕ ਸ਼ਬਦ ਰਤਨ ਹੈ, ਹੀਰਾ ਜਿਤ ਚੜਾਉ। ਏਵ ਸ਼ਕਤੀ ਰਾਮ ਬਾਬਾ ਕਰਦਾ, ਅੰਬੇ ਕੰਬਰ ਤਾਈ ਕੰਬਰ ਤਾਈ ਆਮ ਵੇਖੈ। ਗੁਰਮੰਗ ਸਮਝਾਈ, ਥੋੜੇ ਬੰਧਨ ਹੋਵੇ ਮੁਗਧ, ਸ਼ਬਦੇ ਮਨ ਵਸਾਈ। ਗੁਰਮੁਖ ਜਿਸਨੂੰ ਆਪ ਕਰੇ ਸੋ ਹੋਵੇ, ਇਕ ਸੋਨ ਮਿਲਾਈ। ਕਹੈ ਨਾਨਕ ਆਪ ਕਰਤਾ, ਆਪੇ ਕੌਮ ਜਾਈ। ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰ ਦੇ, ਸਤਿ ਸਰਨ ਜਾਣੀ, ਸਤਿ ਸਰਨ ਜਾਣੀ ਗੁਰੂ ਬਾਝੋ, ਸਤਿ ਸਰਨ ਜਾਣੀ। ਏ ਗੁਣੀ ਸੰਸਾਰ ਬ੍ਰਹਮ ਸੁਤਾ, ਸੁਤਿਆ ਰੈਨ ਬਿਹਾਨੀ। ਹਰਿ ਕਿਰਪਾ ਤੇ ਸੇ ਜਨ ਜਾਗੇ, ਜਿਨਾ ਹਰਿ ਮਨ ਵਸਿਆ। ਬੋਲੇ ਅੰਮ੍ਰਿਤ ਬਾਣੀ। ਐ ਨਾਨਕ ਸੋ ਤੁਤ ਵਾਈ, ਤਨੋ ਅਨੰਦ ਨੰਗਲ ਲਿਵ ਲਾਗੇ, ਜਾਗਤ ਰਹਿਣ ਬਿਹਾਨੀ। ਮਾਤਾ ਕੇ ਉਦਰ ਮੈਂ ਬਰਤ ਬਾਲ ਕਰੀ, ਸੋ ਕਿਉ ਮਨੋ ਵਿਸਾਰੀਐ। ਮਨੋ ਕਮ ਵਿਸਰੀਐ ਵਡਦਾਤਾ, ਜੇ ਅਗਨੋ ਮਹਿ ਆਹਾਰ ਪਹੁੰਚਾਵੈ। ਉਸ ਨੂੰ ਗੇਬੋ ਨਾ ਸਕੀ, ਜਿਸਨੂੰ ਅਬਨੀ ਲਿਵ ਲਾਵੈ। ਬਨੀ ਲਿਵ ਮਿਲਾਈ, ਬ੍ਰਹਮ ਸਦਾ ਸਮਾਲੀਐ। ਕਹੈ ਨਾਨਕ ਵਡਦਾਤਾ, ਸੋ ਕਿਉ ਮਨੋ ਵਿਸਾਰੀਐ। ਜੈਸੇ ਅਗਨ ਉਦਰ ਮੈਂ, ਤੈਸੇ ਬਾਹਰ ਮਾਇ। ਮਾਇ ਅਗਨ ਸੋ ਏਕੋ ਜੀ, ਅਰਧ ਖੇਲ ਰਚਾਇਓ। ਜਦ ਸਭਾਨੰਦ ਜੰਮਿਆ, ਪਰਵਾਰ ਬਲੰਬਾਇ। ਵਿਛੜ ਕੀ ਲਗੀ ਤ੍ਰਿਸ਼ਨਾ, ਮਾਇਆ ਮਰ ਵਰਤਾਇਆ। ਇਹ ਮਾਇਆ ਜਿਤਰ ਵਿਸਰੈ, ਉਪਜੈ ਬਾਂਦ ਦੂਜੈ ਲਾਇ। ਕਹੈ ਨਾਨਕ ਗੁਰ ਪ੍ਰਸਾਦੀ ਇਨਾ ਲਿਵ ਲਾਗੀ, ਤਿਨੇ ਵਿੱਚ ਮਾਇਆ ਮਾਇਆ। ਰਿਆਂ ਮਲਕ ਗਈ ਮਲ ਨ ਪਾਇਆ ਜਾਇ, ਮਲ ਨ ਪਾਇਆ ਜਾਇ ਕਿਸੈ ਮਿਟੋ ਰਹੇ ਲੋਕ ਵਿੜਲਾਇ। ਐਸਾ ਸਤਿਗੁਰੂ ਜੀ ਮਿਲੇ ਤਨੋ ਜ਼ਰ ਸੰਭੀਐ ਵਿੱਚ ਹੋਆ ਬਜਾਈ। ਜਿਸਦਾ ਜੀਉ ਸੁਣ ਰਹੇ ਹਰ ਵਸੈ ਮਨ ਆਈ। ਹਰਿ ਆਪ ਮੁਲਕ ਗਏ ਭਗਤ ਨਾਂਗੇ ਨਾਨਕਾ ਜਿਨ ਗੁਰ ਬੱਲੇ ਬਾਈ। ਹਰ ਰਸ ਮੇਰੇ ਮਨ ਬਣਜਾਰ, ਹਰ ਰਸ ਮੇਰੇ ਮਨ ਬਣਜਾਰ, ਸਤਿਗੁਰ ਤੇਰਾ ਜਾਣੀ। ਹਰਿ ਗੁਰ ਨਿਤ ਜਪਿ ਹੋ ਜੀਉ ਲਾਹ ਗੁੱਡਿਓ ਦਿਹਾੜੀ। ਏ ਤਨ ਨੰਦਨ ਨਾ ਮਿਲਿਓ ਤਨ ਗੁਰ ਅੰਬੇ ਬਾਣਾ। ਕਹੈ ਨਾਨਕ ਰਾਸ ਮੇਰੀ ਅਨਹੁ ਬਣਜਾਰਾ। ਏ ਰਸਨਾ ਦੋਨ ਸੁਰਾ ਚਰਾਈ ਇਹਦੇ ਬਿਆਸ ਨ ਜਾਏ, ਪਿਆਸ ਨ ਜਾਏ ਹੋਰ ਤੰਗ ਤੰਜ ਚਾਰ। ਅਰਸ ਬੱਲੇ ਨ ਬਾਈ, ਅਰਸ ਬਾਈ ਪੱਲੇ ਬੀਐ ਹਰਸ। ਬਹੁੜ ਤ੍ਰਿਸ਼ਨਾ ਲਾਗੇ ਆਈ, ਇਹ ਅਰਸ ਕਰਮੀ ਬਾਈ ਐ, ਸਤਿਗੁਰ ਮਿਲੈ ਸਿਆਈ। ਕਹੈ ਨਾਨਕ ਹੋਰ ਅਨ ਰਸਮ ਬਿਸਰੀ, ਜਾਂ ਬਸੈ ਮਨ ਆਈ। ਏ ਸਰੀਰਾ ਮੇਰਿਆ ਹਰ ਤੋ ਮੈਂ ਜੋਤ ਰਖੀ, ਤਾਤੋਂ ਜਗ ਮੈਂ ਆਇਆ। ਹਰ ਜੋਤ ਰਖੀ ਤੁਧ ਵਿੱਚ, ਤਾਤੋਂ ਜਗ ਮਹਿ ਆਇਆ। ਹਰਿ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਪਾਈ ਜਗਤ ਦਿਖਾਇਆ। ਗੁਰ ਪ੍ਰਸਾਦੀ ਬੁਝਿਆ ਤਾਂ ਚਲਤ ਹੋਆ ਜਲਤ ਨਜ਼ਰੀ ਆਇਆ। ਕਹੈ ਨਾਨਕ ਸ੍ਰਿਸ਼ਟ ਕਾ ਮੁੜ ਰਚਿਆ, ਜੋਤ ਰਖੀ ਤਾਂ ਤੋਂ ਜਗ ਮੈਂ ਆਇਆ। ਮਨ ਚਾਉ ਬਿਆ ਬਰੋ ਆਗਮ ਸੁਨਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਰਗਾਉ ਮੰਗਲ ਨਿਤ ਸਖੀਏ, ਸੋਗ ਦੁਖ ਨ ਵਿਆਪਾਈ।
ਗੁਰ ਚਰਨ ਲਾਗੇ ਦਿਨ ਸਮਾਗੇ ਅੰਬਰ ਨਾਮ ਜਬਈ। ਅਨੰਤ ਬਾਣੀ ਗੁਰ ਸ਼ਬਦ ਜਾਣੀ, ਹਰਿ ਨਾਮ ਹਰਿ ਸੰਭੋਗ। ਕਹਿ ਨਾਮ ਪ੍ਰਭ ਮਿਲਿਆ, ਕਰਨ ਕਾਰਨ ਜੋਗ। ਏ ਸਰੀਰਾ ਮੇਰਿਆ, ਇਹ ਜਗ ਮੈਂ ਆਈ ਕੈ। ਕਿਆ ਤੁਧ ਕਰਮ ਕਮਾਇਓ, ਏ ਕਰਮ ਕਮਾਇਆ ਤੁਧ ਸਰੀਰਾ। ਜਾ ਤੂੰ ਜਗ ਮੈਂ ਆਇਆ, ਨੰਗਰ ਤੇਰਾ ਰਚਨਾ ਰਚਿਆ। ਸੋ ਨਾਰ ਮਰਨ ਵਸਾਇਆ, ਪਰਬਰ ਸਾਧੀ ਅਰ ਮਨ ਬਸਿਆ। ਬੋਰਬ ਲਿਖਿਆ ਬਾਇਆ, ਕਹੈ ਨਾਨਕ ਇਹ ਸਰੀਰ ਪਰਵਾਨ ਹੋਆ। ਜਿਨ ਸਤਿਗੁਰ ਸੰਜਤ ਲਾਇਆ, ਏ ਨੇਤਰੋ ਮੇਰੇ ਹੋ ਅਰ ਤੁਮ ਮੈਂ ਜੋਤ ਦੀ। ਹਰ ਬਿਨ ਵਰਣਨ ਦੇਖੋ ਕੋਈ, ਹਰ ਬਿਨ ਵਰਣਨ ਦੇਖੋ ਕੋਈ। ਨਜ਼ਰੇ ਹਰਨੇ ਹਲਿਆ, ਇਹ ਵੇ ਸੰਸਾਰ ਤੁਮ ਦੇਖਦੇ। ਇਹ ਹਰ ਕਾ ਰੂਪ ਹਰ ਰੂਪ ਨਜ਼ਰੀ ਆਇਆ। ਗੁਰ ਪ੍ਰਸਾਦੀ ਬੁਝਿਆ, ਜਾਂ ਵੇਖਾਂ ਹਰਿ ਕੋ ਹਰ ਬਿਨ ਵਰਨ ਕੋਈ। ਕਹੈ ਨਾਨਕ ਇਹ ਨੇਤਰ ਅੰਧ ਸੇ, ਸਤਿਗੁਰ ਮਿਲਿਆ ਦੇ ਦ੍ਰਿਸ਼ਟ ਹੋਈ। ਏ ਸ਼ਰਵਣ ਮੇਰੇ ਹੋ, ਸੱਚ ਸੁਣਨੇ ਨੂੰ ਬਠਾਈ, ਸੱਚ ਸੁਣਨੇ ਨੂੰ ਬਠਾਈ। ਸਰੀਰ ਲਾਇ ਸੁਨੋ ਸਤਵਾਣੀ, ਫਿਰ ਸੋਹਣੀ ਮਨ ਤਨ ਹਰਿਆ ਹੋਆ। ਰਸਨਾ ਰਸ ਮੈਣੀ, ਸੱਚ ਲਖ ਵਡਾਨੀ। ਆਕੇ ਗਤ ਕਹੀ ਨ ਜਾਈ। ਕਹੈ ਨਾਨਕ ਅੰਮ੍ਰਿਤ ਨਾਮ ਸੁਨਹੁ, ਪਵਿੱਤਰ ਹਮ ਬਹੂ। ਸੱਚ ਸੁਣਨ ਨੂੰ ਬਠਾਈ। ਹਰ ਜੀਉ ਗੋਪਾਈ ਅੰਦਰ ਰਖੰਗੈ, ਬਾਜਾ ਬਵਨ ਵਜਾਇਆ। ਵਜਾਇਆ ਬਾਜਾ ਬਵਨ ਨਾਦ ਆਦਿ ਪ੍ਰਗਟ ਕੀ। ਦਸਵਾਂ ਗੋਤ ਰਖਾਇਆ, ਗੁਰਦੁਆਰੇ ਬਬਨੀ। ਇਕ ਨੰਦ ਸੁਆਂਦੁ ਅਰਧ ਖਾਇ, ਅਨੇਕ ਰੂਪ ਨਾਉ ਨਵ ਨਿੰਦ, ਤਿਦ ਅੰਤ ਨ ਜਾਈ ਪਾਇਆ। ਕਹੈ ਨਾਨਕ ਹਰ ਬੇਅਦ ਜੀਉ ਗੁਫਾ ਅੰਦਰ ਰਖੰਗੇ, ਬਾਜਾ ਪਵਨ ਵਜਾਇਆ। ਈ ਸੱਚਾ ਸੋਹਿਲਾ ਸੱਚੇ ਰੰਗਾਵਹੁ, ਗਾਵੋ ਤਾਂ ਸੋਹਿਲਾ ਕਰ ਸੱਚੇ, ਜਿਥੈ ਸਦਾ ਸਚੋ ਤੇ ਆਵੈ। ਸਚੋ ਤੇ ਆਵੈ ਦਾਤ ਭਾਵੈ, ਗੁਰਮੁਖ ਜਿਨਾ ਬੁਝਾਵੈ। ਇਹ ਸੱਚ ਸਭਨਾ ਕਾ ਖਸਮ ਹੈ, ਇਹ ਬਖਸ਼ੀ ਸੋ ਜਨ ਪਾਵੈ। ਕਹੈ ਨਾਨਕ ਸੱਚ ਸੋਹਿਲਾ ਸੱਚੈ ਕਰੰਗਾਵੈ। ਆਨੰਦ ਸੁਨਹੁ ਬੜ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਈ ਸਰਸੇ ਪੂਰੇ, ਗੁਰ ਤੇ ਜਾਣੀ। ਸੁਨਤੇ ਬਨੀਤ ਕਹਤੇ ਬੰਬਿਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਬਾਜੇ ਅਨਹਦ ਤੁਰੇ। ਸੁਨਤੇ ਬਨੀਤ ਕਹਤੇ ਬੰਬਿਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਬਾਜੇ ਅਨਹਦ ਤੋਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।